ਵਾਕ ਵਟਾਂਦਰਾ। ਵਾਕ ਵਟਾਂਦਰਾ ਦਾ ਮਤਲਬ ਹੁੰਦਾ ਹੈ ਵਾਕ ਨੂੰ ਅਸੀਂ ਕਿੰਨੇ ਭਾਗਾਂ 'ਚ ਵੰਡ ਸਕਦੇ ਹਾਂ। ਅਸੀਂ ਜੋ ਵਾਕ ਅਸੀਂ ਬੋਲਦੇ ਹਾਂ, ਉਹਦੇ ਵਿੱਚ ਅਸੀਂ ਕਿੰਨੇ ਤਰ੍ਹਾਂ ਦੇ ਭਾਵ ਜਾਂ ਕਿੰਨੇ ਤਰ੍ਹਾਂ ਦੀ ਆਗਿਆ ਜਾਂ ਕਿਸੇ ਨੂੰ ਆਗਿਆ ਦੇਣੀ, ਅਲਰਟ ਕਰਨਾ ਜਾਂ ਕਿਸੇ ਦੀ ਤਾਰੀਫ ਕਰਨੀ ਜਾਂ ਕਿਸੇ ਨੂੰ ਫਟਕਾਰਨਾ ਜਾਂ ਕਿਸੇ ਨੂੰ ਜਾਂ ਇੱਛਾ ਜ਼ਾਹਿਰ ਕਰਨੀ ਜਾਂ ਸੁੱਖ ਜਾਂ ਦੁੱਖ ਅਸੀਂ ਸਾਡੇ ਭਾਵ 'ਚ ਹੁੰਦੇ ਨੇ, ਵਾਕ 'ਚ ਹੁੰਦੇ ਨੇ। ਉਹਦੇ ਅਨੁਸਾਰ ਅਸੀਂ ਵਾਕਾਂ ਨੂੰ ਕਿੰਨਿਆਂ ਭਾਗਾਂ 'ਚ ਵੰਡਦੇ ਹਾਂ ਅਤੇ ਅਸੀਂ ਕਿੰਨਿਆਂ ਭਾਗਾਂ 'ਚ ਵੰਡ ਸਕਦੇ ਹਾਂ ਵਾਕਾਂ ਨੂੰ। ਇਹੀ ਹੁੰਦਾ ਵਾਕ ਵਟਾਂਦਰਾ, ਵਾਕ ਦਾ ਵਟਾਂਦਰਾ ਕਰਨਾ, ਹੈ ਨਾ, ਵਾਕ ਨੂੰ ਵੰਡਣਾ। ਵਾਕ ਵਟਾਂਦਰਾ ਦਾ ਅਰਥ ਹੈ ਇੱਕ ਵਾਕ ਦੇ ਭਾਵ ਨੂੰ ਦੂਜੇ ਵਾਕ ਦੇ ਭਾਵ ਵਿੱਚ ਸ਼ਬਦਾਂ ਦੇ ਅਰਥਾਂ ਵਿੱਚ ਫਰਕ ਪਾਏ ਬਗੈਰ ਬਦਲਣਾ। ਵਾਕ ਵਟਾਂਦਰਾ ਮਤਲਬ ਹੁੰਦਾ ਹੈ ਕਿ ਵਾਕ ਜੋ ਹੁੰਦੇ ਨੇ, ਉਹਨੂੰ ਅਸੀਂ ਦੂਸਰੇ ਵਾਕ ਦੇ ਵਿੱਚ ਬਦਲਣਾ, ਠੀਕ ਹੈ। ਉਹਨਾਂ ਦਾ ਭਾਵ ਨਾ ਬਦਲੇ, ਲੇਕਿਨ ਵਿਸਮਿਕ ਚਿੰਨ੍ਹ ਬਦਲਣ, ਸਾਈਨ ਬਦਲਣ, ਹੈ ਨਾ, ਲੇਕਿਨ ਉਹਨਾਂ ਦਾ ਮਤਲਬ ਅਰਥ ਨਾ ਬਦਲੇ। ਇੱਕ ਸਧਾਰਨ ਵਾਕ ਨੂੰ ਦੂਜੇ ਵਾਕ 'ਚ ਕਿਵੇਂ ਬਦਲਣਾ, ਕਿੰਨੇ ਤਰ੍ਹਾਂ ਦੇ ਵਾਕ ਹੁੰਦੇ ਨੇ ਔਰ ਅਸੀਂ ਉਹਨਾਂ ਨੂੰ ਇੱਕ ਵਾਕ ਨੂੰ ਦੂਸਰੇ ਵਾਕ ਦੇ ਵਿੱਚ ਕਿਵੇਂ ਬਦਲ ਸਕਦੇ ਹਾਂ ਬਿਨਾਂ ਭਾਵ ਜਾਂ ਅਰਥ ਬਦਲੇ। ਵਾਕ ਕੀ ਹੁੰਦਾ? ਪਹਿਲੇ ਅਸੀਂ ਇਹ ਪੜ੍ਹਾਂਗੇ ਕਿ ਵਾਕ ਕਿੰਨੇ ਤਰ੍ਹਾਂ ਦੇ ਹੁੰਦੇ ਨੇ, ਫਿਰ ਉਹਨਾਂ ਨੂੰ ਬਦਲਿਆ ਕਿਵੇਂ ਜਾਂਦਾ ਹੈ। ਵਾਕਾਂ ਦੇ ਇੱਕ ਰੂਪ ਨੂੰ ਦੂਜੇ ਰੂਪ ਵਿੱਚ ਅਰਥਾਂ ਵਿੱਚ ਬਿਨਾਂ ਕੋਈ ਫਰਕ ਪਾਏ ਬਦਲਣ ਨੂੰ ਵਾਕ ਵਟਾਂਦਰਾ ਕਹਿੰਦੇ ਨੇ। ਵਾਕ ਨੂੰ ਵਟਾਂਦਰਾ ਕਰਨਾ ਮਤਲਬ ਕਿ ਬਦਲਣਾ, ਠੀਕ ਹੈ। ਕਿੰਨੇ ਤਰ੍ਹਾਂ ਦੇ ਵਾਕ ਹੁੰਦੇ ਨੇ, ਪਹਿਲੇ ਇਹ ਪੜ੍ਹਾਂਗੇ। ਫਿਰ ਵਾਕ ਵਟਾਂਦਰਾ ਦਾ ਮਤਲਬ ਹੁੰਦਾ ਕਿ ਇੱਕ ਤਰ੍ਹਾਂ ਦੇ ਵਾਕ ਨੂੰ ਦੂਜੇ ਤਰ੍ਹਾਂ ਦੇ ਵਾਕ ਵਿੱਚ ਚੇਂਜ ਕਰਨਾ, ਬਦਲਣਾ। ਅਤੇ ਅਸੀਂ ਇਹ ਪੜ੍ਹਦੇ ਹਾਂ ਕਿ ਵਾਕ ਹੁੰਦੇ ਕਿੰਨੇ ਤਰ੍ਹਾਂ ਦੇ ਨੇ। ਇਹ ਦੇਖੋ, ਇਹ ਤੁਹਾਡੇ ਸਾਹਮਣੇ ਵਾਕਾਂ ਦੀ ਕਿਸਮ ਵੰਡ ਕਾਰਜ ਜਾਂ ਭਾਵਾਂ ਦੇ ਅਨੁਸਾਰ, ਆਧਾਰ ਅਨੁਸਾਰ। ਸਰਲ ਵਾਕ ਹੈ ਨਾ, ਪ੍ਰਸ਼ਨਵਾਚਕ ਨਾ ਵਾਕ, ਵਿਸਮਿਕ ਵਾਕ, ਵਿਨੈਵਾਚਕ ਵਾਕ, ਹਾਂ ਵਾਚਕ ਵਾਕ, ਨਾ ਵਾਚਕ ਵਾਕ, ਆਗਿਆ ਸੂਚਕ ਵਾਕ। ਓਕੇ, ਇਹ ਤੁਹਾਡਾ ਬਣਤਰ ਦੇ ਆਧਾਰ ਅਨੁਸਾਰ। ਬਣਤਰ ਦਾ ਮਤਲਬ ਹੁੰਦਾ ਬਣਾਇਆ ਹੋਇਆ, ਕਿਸੇ ਨਾਲ ਜੁੜਿਆ ਹੋਇਆ। ਸਧਾਰਨ ਵਾਕ, ਮਿਸ਼ਰਿਤ ਵਾਕ ਅਤੇ ਸੰਯੁਕਤ ਵਾਕ। ਇਹਨਾਂ ਨੂੰ ਅਸੀਂ ਪੜ੍ਹਾਂਗੇ ਕਿ ਇਹ ਕਿਸ ਕਿਸ ਤਰ੍ਹਾਂ ਦੇ ਵਾਕ ਨੇ, ਠੀਕ ਹੈ। ਫਿਰ ਅਸੀਂ ਕਿਵੇਂ ਕਿਵੇਂ ਇੱਕ ਵਾਕ ਨੂੰ ਦੂਸਰੇ ਵਾਕ 'ਚ ਅਸੀਂ ਵਟਾਂਦਰਾ ਕਰ ਸਕਦੇ ਹਾਂ ਉਹਦਾ। ਸਰਲ ਵਾਕ ਕੀ ਹੁੰਦਾ? ਕਾਰਜ ਅਨੁਸਾਰ ਵਾਕ ਪੰਜ ਪ੍ਰਕਾਰ ਦੇ ਹਨ। ਸਰਲ ਵਾਕ, ਹਾਂ ਵਾਚਕ ਵਾਕ, ਪ੍ਰਸ਼ਨਵਾਚਕ ਵਾਕ, ਵਿਸਮਿਕ ਵਾਕ, ਨਾ ਵਾਚਕ ਵਾਕ, ਵਿਨੈਵਾਚਕ ਵਾਕ ਅਤੇ ਆਗਿਆ ਸੂਚਕ ਵਾਕ। ਸਰਲ ਵਾਕ। ਸਰਲ ਵਾਕ ਦੇ ਵਿੱਚ ਇੱਕ ਕਰਤਾ ਹੁੰਦਾ ਔਰ ਕੰਮ ਹੋ ਰਿਹਾ ਹੁੰਦਾ, ਠੀਕ ਹੈ। ਲੇਕਿਨ ਇਹਦੇ 'ਚ ਨਾ ਕੋਈ ਵਿਸ਼ ਹੁੰਦੀ ਹੈ, ਨਾ ਕੋਈ ਇੱਛਾ ਹੁੰਦੀ ਹੈ, ਨਾ ਕੋਈ ਆਗਿਆ ਹੁੰਦੀ ਹੈ, ਨਾ ਕੋਈ ਫਟਕਾਰ ਹੁੰਦੀ ਹੈ, ਨਾ ਕੋਈ ਦੁੱਖ ਨਾ ਸੁੱਖ ਹੁੰਦਾ। ਬਸ ਇੱਕ ਸਿੰਪਲ ਜਿਹਾ ਵਾਕ ਹੁੰਦਾ ਕਿ ਅਧਿਆਪਕ ਨੇ ਪਾਠ ਪੜ੍ਹਾਇਆ।